ਤੂੰ ਵੀ ਨਾਲ ਹੀ ਆ ਤੂੰ ਵੀ।
ਹਾਂ।
ਇਹ ਮਹੱਲਾ ਕਿਹੜਾ ਪੈਂਦਾ?
ਨਿਊ ਗੋਬਿੰਦ ਨਗਰ।
ਨਿਊ ਗੋਬਿੰਦ ਨਗਰ, ਵਾਰਡ ਨੰਬਰ ਸੱਤ।
ਡਾਕਟਰ ਕਿਹੜੀ ਦਾ ਫੋਨ ਆਉਂਦੇ ਹਸਪੀਟਲ, ਮਨੀਸ਼ ਹੋਣਾ ਦਾ ਫੋਨ ਆਉਂਦਾ।
ਕੋਈ ਗੱਲ ਨਹੀਂ, ਆਉਂਦੇ। ਹੁਣ ਮੈਂ ਜਾਣਾ ਆ, ਹੁਣ ਇੱਕ ਪਾਸੇ ਹੋਣਾ, ਹੁਣ ਮੈਂ ਉਧਰੋਂ ਇੱਧਰ ਆ ਗਿਆ।
ਨਾ ਲੱਖਾ ਸਿੰਘ ਨਾਂ ਮੇਰਾ ਜੀ।
ਹਾਂ।
ਤੇ ਨੁਕਸਾਨ ਬਹੁਤ ਜ਼ਿਆਦਾ ਇੱਥੇ ਹੋ ਗਿਆ ਜੀ।
ਅੱਛਾ, ਹਾਂਜੀ।
ਸਫੈਦਾ ਵੱਢਦੇ ਸੀਗੇ ਤੇ ਸਫੈਦਾ ਡਿੱਗ ਪਿਆ ਉੱਤੇ ਤੇ ਉਹ ਵੱਡੀ ਲਾਈਨ ਦੇ ਉੱਤੇ।
ਹਾਂ। ਹਾਂ। ਕਿੰਨ
ਛਿਆਹਠ ਕੇਵੀ, ਛਿਆਹਠ ਕੇਵੀ ਨਾ, ਛਿਆਹਠ ਕੇਵੀ ਲਾਈਨ ਹੈਗੀ।
ਹਾਂ।
ਤੇ ਉਹ ਵੱਡਾ ਸਿੱਧੇ ਉੱਤੇ ਡਿੱਗ ਪਿਆ ਤੇ ਉਹਦੇ ਨਾਲ ਫਰਿੱਜਾਂ, ਮੀਟਰ ਜੋ ਵੀ ਹੈਗਾ।
ਬੱਤੀ ਨਹੀਂ ਬੰਦ ਕੀਤੀ ਸੁੱਟੋ ਵੱਢਣ ਵੇਲੇ?
ਨਹੀਂ, ਬੱਤੀ ਨੀ ਬੰਦ ਕੀਤੀ।
ਤੇ ਤਾਰਾਂ ਦੇ ਉੱਪਰ ਸੁੱਟ ਦਿੱਤਾ?
ਤਾਰਾਂ ਉੱਪਰ ਸੁੱਟ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਲੱਖਾਂ ਦੇ ਹਿਸਾਬ ਨਾਲ ਹੋ ਗਿਆ ਜੀ।
ਮਹੱਲਾ ਵਾਸੀਆਂ ਦਾ?
ਹਾਂਜੀ ਹਾਂਜੀ ਹਾਂਜੀ।
ਕੀ ਕੀ ਨੁਕਸਾਨ ਹੋਇਆ?
ਫਰਿੱਜਾਂ ਦਾ ਹੋ ਗਿਆ ਜੀ, ਟੀਵੀ ਦਾ ਹੋ ਗਿਆ ਜੀ, ਜੇ- ਜੋ ਜੋ ਵੀ ਮੀਟਰ ਉੱਡ ਗਏ ਲੋਕਾਂ ਦੇ ਜੀ।
ਹਾਂ। ਹਾਂ।
ਨਾਲੋਂ ਛੱਡ ਗਏ ਮੀਟਰ, ਤਾਰਾਂ ਛੱਡ ਗਈਆਂ, ਵਾਇਰਾਂ ਛੱਡ ਗਈਆਂ ਸਾਰੀਆਂ।
ਮੀਟਰ ਸੜ ਗਏ।
ਬਿਜਲੀ ਬੋਰਡ ਵਾਲੇ ਆਏ ਆ?
ਬਿਜਲੀ ਬੋਰਡ ਵਾਲੇ ਆਏ ਆ, ਦੇਖਣ ਡਏ ਹੁਣ ਉਹ।
ਉਹ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੌਣ ਕਰੇਗਾ ਫਿਰ?
ਉਹ ਜੀ ਹੁਣ ਇਹ ਵੇ- ਵੇਖੋ ਕਿਹੜਾ ਕਰਦੇ, ਹੁਣ ਸਾਨੂੰ ਕਰਨੀ ਚਾਹੀਦੀ ਹੈ ਨਾ।
ਹਾਂ।
ਹਾਂਜੀ।
ਤਾਂ ਕੀ ਮੰਗ ਕਰਦੇ ਹੋ ਤੁਸੀਂ?
ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦੇ ਦੇਣ।
ਕਿਹਦਾ ਕੋ ਮੰਗ ਕਰਦੇ ਹੋ?
ਜਿੰਨਾ ਜਿਹੜਾ ਜਿਹੜਾ ਕੀਤਾ ਵਾ।
ਹਾਂ।
ਜਿਹੜਾ ਪਲਾਟ ਆ, ਜਿਹੜਾ ਉਹਨਾਂ ਦਾ ਉਹੀ ਕਰਨਗੇ, ਕਿਉਂਕਿ
ਜਿੱਦਾਂ ਦਾ ਪਲਾਟ ਆ।
ਤਾਂ-
ਉਹਨਾਂ ਦੀ ਅਣਗਹਿਲੀ ਹੈ, ਹੋਰ ਕਿਹਦੀ ਅਣਗਹਿਲੀ ਨਹੀਂ ਹੈਗੀ। ਉਹ ਦੇਖਿਆ ਨਹੀਂ ਉਹਨੇ ਉੱਪਰ ਕਿ ਆਪਾਂ ਸਫੈਦਾ ਕੱਟਣ ਲੱਗੇ ਆ ਤੇ ਉੱਤੇ ਬਿਜਲੀ ਦੀਆਂ ਤਾਰਾਂ ਹੈਗੀਆਂ, ਤੇ ਜਾਂ ਉੱਪਰੋਂ ਕੱਟੀਏ ਥੋੜਾ ਜਿਹਾ ਜਾਂ ਥੱਲੋਂ ਕੱਟੀਏ, ਤੇ ਇਹਦਾ ਮਤਲਬ ਥੋੜਾ ਕਿ ਤੁਸੀਂ ਬਿਨਾਂ ਵੇਖੇ ਕੱਟਤਾ।
ਹਾਂ।
ਤੇ ਉਹਦੇ ਕਾਰਨ ਫਿਰ ਨੁਕਸਾਨ ਸਾਡਾ ਕੌਣ ਭਰੇਗਾ? ਹੁਣ ਉਹੀ ਭਰੇਗਾ ਜਿਹੜਾ ਸਫੈਦਾ ਕੱਟੇ ਤੇ ਜਿਹੜਾ ਜਿਹੜਾ ਆਪਣੇ ਪਲਾਟ ਦੇ ਵਿੱਚ ਕਟਵਾਏ ਕਰਦਾ ਵਾ।
ਜ- ਚਲੋ ਮੈਂ ਇਹ ਵੀ ਦੇਖਣਾ ਕਿ ਅੱਜ ਘਰਾਂ ਦੀ ਛੁੱਟੀ ਸੀ ਤੇ ਜੇ ਜੋ ਬਿਜਲੀ ਚੰਗਿਆੜੇ ਨਿਕਲੇ ਸੀ।
ਬਿਜਲੀ ਦਾ ਇੰਨਾ ਕਿ ਜਿਹੜਾ ਜ਼ਬਰਦਸਤ ਪਟਾਕਾ ਪਿਆ ਵਾ ਨਾ ਕਿ ਸਗੋਂ ਲੋਕੀ ਡਰ ਗਏ ਆ, ਬਾਹਰ ਆ ਗਏ, ਕੀ ਹੋਇਆ ਕੀ ਹੈ।
ਹਾਂ।
ਸਾਨੂੰ ਸਮਝ ਨਹੀਂ ਲੱਗੀ, ਧੂੰਆਂ ਹੀ ਧੂੰਆਂ ਇੰਨਾ ਹੀ ਹੋਇਆ ਕੋਈ।
ਲੋਕਾਂ ਦੇ ਘਰਾਂ ਵਿੱਚ ਧੂੰਆਂ, ਐਲਈਡੀਆਂ ਸੜ ਗਈਆਂ, ਬਲਬ ਸੜ ਗਏ, ਕਿਸੇ ਫ੍ਰਿਜ ਸੜ ਗਈ, ਕਿਸੇ ਦਾ ਓਵਨ ਸੜ ਗਿਆ ਵਾ। ਜਾਣੀ ਭਰਪਾਈ ਤਾਂ ਉਹੀ ਕਰੇਗਾ ਜਿਹੜਾ ਕਰਵਾਉਂਦਾ ਪਿਆ ਇਹ ਕੰਮ।
ਸਾਡੇ ਕੋਲ
ਹੋਇਆ ਚਾਰ ਚਾਰ ਪੰਜ ਵਾਰੀ ਹੋਇਆ ਛਿਆਹਠ ਕੇਵੀ ਦੇ ਹਿਸਾਬ ਨਾਲ ਸਾਡਾ।
ਹਾਂ।
ਇਹ ਇਹ ਤੇ ਵੀ ਬਹੁਤ ਪਰੇਸ਼ਾਨੀ ਹੈ। ਤਿੰਨ ਚਾਰ ਵਾਰੀ ਸਾਰੇ ਵਾਇਰਿੰਗਾਂ ਵੀ ਸੜ ਗਈਆਂ, ਮੀਟਰ ਵੀ ਸੜ ਗਏ, ਫਰਿੱਜਾਂ ਵੀ ਸੜ ਗਈਆਂ। ਬੜੇ ਵਾਰੀ ਹੋਇਆ। ਜਦੋਂ ਵੀ ਕੋਈ ਦਰਖਤ ਜਾਂ ਕੋਈ ਚੀਜ਼ ਵੀ ਨਾਲ ਲੱਗਦੀ ਆ ਤੇ ਇਹ ਸਾਨੂੰ ਅਟੈਚ ਕਰ ਦਿੰਦੀ ਆ, ਸਭ ਕੁਝ ਵਾਇਰਿੰਗਾਂ ਸਾੜ ਸਾੜ ਕੇ ਰੱਖ ਦਿੰਦੀ ਆ। ਠੀਕ ਹੈ, ਇਹਦਾ ਸਾਨੂੰ ਜਿੱਦਾਂ ਵੀ ਆ ਜਾਂ ਤਾਂ ਛਿਆਹਠ ਕੇਵੀ ਦਾ ਹੱਲ ਕੀਤਾ ਜਾਵੇ ਜਾਂ ਤਾਂ ਛਿਆਹਠ ਕੇਵੀ ਦਾ ਹੱਲ ਕੀਤਾ ਜਾਵੇ।
ਡੀਸੀ ਸਾਹਿਬ ਕੋ ਮੰਗ
ਤੇ ਡੀਸੀ ਸਾਹਿਬ ਕੋ ਮੰਗ ਸਾਡੀ ਇਹੋ ਹੀ ਆ ਕਿ ਅੱਵਲ ਤੇ ਇਹਨੂੰ ਬਾਹਰ ਕੱਢ ਹੀ ਦੇਣ ਕਿਸੇ ਪਾਸੇ ਤਰੀਕੇ ਨਾਲ ਇਹਨੂੰ ਕੇਬਲ ਨੂੰ।
ਨਹੀਂ ਨਹੀਂ, ਪਰ ਚਲੋ ਡੀਸੀ ਸਾਹਿਬ ਕੋਲ ਨੁਕਸਾਨ ਹੋਇਆ, ਉਹਦੀ ਭਰਪਾਈ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ, ਸਾਨੂੰ ਜੋ ਵੀ ਆ ਮਤਲਬ ਹੋਣਾ ਚਾਹੀਦਾ ਵਾਪਸ।
ਜਿਹਨੇ ਕੀਤਾ ਉਹਦੇ ਉੱਪਰ ਫਿਰ ਕਾਰਵਾਈ ਵੀ ਹੋਣੀ ਚਾਹੀਦੀ ਆ।
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂ।
ਹਾਂਜੀ।
ਚਲਦੇ ਅੱਜ ਅ, ਜਿਹੜਾ ਚਲਦੀ ਬੱਤੀ ਦੇ ਉੱਪਰ ਜਿਹੜਾ ਸੁੱਟ ਦਿੱਤਾ ਆ।
ਹਾਂਜੀ, ਚਲਦੀ ਬੱਤੀ ਉੱਤੇ ਸਫੈਦਾ ਸੁੱਟਤਾ ਇਹਨਾਂ ਨੇ। ਅਸੀਂ ਤੇ ਮੰਗ ਕਰਦੇ ਹਾਂ, ਸਾਡਾ ਨੁਕਸਾਨ ਪੂਰਾ ਕਰੋ ਜੀ।
ਹਾਂਜੀ, ਅ, ਬੱਚੇ ਘਰੇ ਸੀ ਮੌਜੂਦ ਜਦੋਂ ਇਹ ਸਾਰੀ
ਸਾਰਾ ਕੁਝ ਸਾਰੇ ਅੱਜ ਸੰਡੇ ਹੀ, ਬੱਚੇ ਘਰੇ, ਸਕੂਲਾਂ ਦੇ ਵਿੱਚ ਘਰ ਹੀ, ਤੇ ਸ਼ੁਕਰ ਕਰੋ ਕਿ ਮੈਂ ਬੱਚਿਆਂ ਦਾ ਨੁਕਸਾਨ ਨਹੀਂ ਹੋਇਆ।
ਹਾਂ।
ਇਸ ਤੋਂ ਬਾਅਦ ਹੋਰ ਕੀ ਕਰ ਸਕਦੇ ਹਾਂ?
ਜਿਸ ਹਿਸਾਬ ਨਾਲ ਇਹ ਤਾਰ ਡਿੱਗੀ ਆ ਉੱਥੇ, ਜੇ ਤਾਰ ਪਿੱਛੇ ਨਾ ਅੜਦੀ, ਇਹ ਘਰਾਂ ਦੇ ਉੱਤੇ ਤਾਰ ਡਿੱਗਣੀ ਸੀ।
ਹਾਂ। ਹਾਂ।
ਤੇ ਬੱਚੇ ਖੇਡੇ ਕਰਦੇ ਅੱਜ ਛੁੱਟੀ ਕਰਦੇ।
ਸਾਰੇ ਘਰਾਂ ਦੇ ਵਿੱਚ ਪਰਿਵਾਰ ਛੁੱਟੀ, ਐਤਵਾਰੀ ਲ- ਕਈਆਂ ਨੁਕਸਾਨ ਹੋਣਾ ਸੀ। ਇਹ ਸਰਕਾਰ ਨੂੰ ਸੁਣਨਾ ਚਾਹੀਦਾ ਛਿਆਹਠ ਕੇਵੀ ਏਡੀ ਵੱਡੀ ਤਾਰ ਜਾ ਰਹੀ ਆ।
ਬੰਦਾ, ਬੱਚੇ ਖੇਡਦੇ ਪਏ ਆ।
ये आ, आपके ऊपर गिरा था?
हाँ जी, वो तारा वो तो हम ऐसे भागे ना तो हम बची हैं। तार इधर आके मेरा भी सामान थोड़ा बहुत जल गया है।
आप बच गए हो?
हम बच गए, वो तो हम भागे तो हम बच गए। वो तार वहाँ से टूटा ना, वो तार जंप किया ना, वो तो पीछे को मैं हम भागे तो हम भी बच गए।
हाँ। हाँ। आप प्रवासी हो?
वो बिहार के हम हैं रहने।
यहाँ पे काम करते हो?
जी।
ਮਜ਼ਦੂਰੀ करते ਹੋ?
हाँ जी।
ਭਾਈ, ਠੇ- ਠੇਕੇਦਾਰ ਨਾਲ ਗੱਲ ਹੋਈ ਤੁਹਾਡੀ? ਕੀ ਕਹਿੰਦਾ ਉਹ ਜਿੰਨੇ ਵੱਡੇ ਆ?
ਨਹੀਂ, ਠੇਕੇਦਾਰ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਤੇ ਗਏ ਹਾਂ ਸਤਸੰਗ ਤੇ, ਆ ਕੇ ਦੇਖਿਆ ਤੇ ਸਾਡੀਆਂ ਪੂਰੀਆਂ ਲਾਈਟਾਂ ਜਲ ਗਈਆਂ।
ਹਾਂ।
ਔਰ ਟੀਵੀ ਦਾ ਅਜੇ ਕੋਈ ਪਤਾ ਨਹੀਂ, ਲਾਈਟ ਆਏਗੀ ਤੇ ਪਤਾ ਲੱਗੇਗਾ।
ਹਾਂ।
ਔਰ ਫਰਿੱਜ, ਟੀਵੀ ਸਾਰੇ ਨੁਕਸਾਨ ਹੋਇਆ। ਪਟਾਕੇ, ਬੱਚੇ ਕਹਿੰਦੇ ਪਟਾਕਾ ਪਿਆ ਘਰ।
ਨਾ, ਪਰ ਜਿਹੜਾ ਨੁਕਸਾਨ ਹੋਇਆ ਉਹਦੀ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਭਾਜੀ, ਨੁਕਸਾਨ ਟੀਵੀ ਚੱਲਣ ਦੇ, ਜੋ ਜੋ ਘਰ 'ਚ ਚੀਜ਼ਾਂ ਚੱਲ ਰਹੀਆਂ ਸੀ, ਸਾਰੀਆਂ ਸਾਰੀਆਂ ਸੜ ਗਈਆਂ।
ਸਭ ਕੁਝ ਚੱਲੇਗਾ ਅੱਜ।
ਸਭ ਸੜ ਗਈਆਂ, ਟੀਵੀ ਸੜ ਗਏ, ਫਰਿੱਜਾਂ ਸੜ ਗਈਆਂ ਨੇ। ਇੱਕ ਨਹੀਂ ਆ, ਮੰਨ ਲਓ ਹਜ਼ਾਰਾਂ ਘਰ ਹੋਣੇ ਆ ਜਿਨ੍ਹਾਂ ਦਾ ਨੁਕਸਾਨ ਹੋਇਆ ਪਿਆ ਸਾਰਾ।
ਹਾਂ, ਤਾਂ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਇਹ ਸਾਡੀ ਇਹੋ ਮੰਗ ਹੈ ਜਾਂ ਤਾਂ ਛਿਆਹਠ ਕੇਵੀ ਤਾਰ ਦਾ ਹੱਲ ਕੀਤਾ ਜਾਵੇ। ਇਹ ਨਹੀਂ ਹੈ ਕਿ ਇੱਕ ਵਾਰੀ ਅੱਜ ਸਫੈਦਾ ਡਿੱਗਣ ਨਾਲ ਹੋ ਗਈ ਆ, ਪਹਿਲਾਂ ਵੀ ਕਈ ਵਾਰ
ਨਹੀਂ, ਪਰ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੀਤਾ ਹਾਂ।
ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਦੀ ਅਣਗਹਿਲੀ ਆ, ਉਹਨੂੰ ਵੇਖਿਆ ਕਿਉਂ ਨਹੀਂ ਕਿ ਲਾਈਟ ਬੰਦ ਕਰਾਵਾਂ ਜਾਂ
ਦੂਜੀ ਗੱਲ ਇਹ ਆ,
ਇਹ ਗੱਲ
ਇਹ ਗੱਲ ਹੁੰਦੀ ਆ ਕਿ ਲਾਈਟ ਕਿਉਂ ਨਹੀਂ ਬੰਦ ਕੀਤੀ, ਉਹਨੂੰ ਐ ਨਹੀਂ ਪਤਾ ਕਿ ਨੁਕਸਾਨ ਹੋ ਸਕਦਾ। ਅੱਜ ਛੁੱਟੀ ਕਰਨ ਬੱਚੇ ਸਾਰੇ ਘਰੇ ਹੀ ਅੱਜ।
ਹਾਂ।
ਕੋਈ ਟੀਵੀ ਦੇਖ ਰਿਹਾ, ਕੋਈ ਨਹਾ ਰਿਹਾ ਵਾ, ਕੋਈ ਉਹ ਕਿਸੇ ਦਾ ਗੀਜ਼ਰ ਚੱਲਦਾ ਪਿਆ ਵਾ, ਤੇ ਜੇ ਰੱਬ ਨਾ ਕਰੇ ਕੋਈ ਨਹਾਉਂਦਾ ਹੋਇਆ, ਅੱਬੀ ਅਜੇ ਕੋਈ ਪਤਾ ਨਹੀਂ ਕਿ ਕੋਈ ਨਹਾਉਂਦਾ ਵੀ ਹੋਵੇ ਤਾਂ ਗੀਜ਼ਰ ਫਟ ਵੀ ਗਿਆ ਹੋਏ।
ਸਾਡੇ ਕੋਲ
ਪਤਾ ਨਹੀਂ ਹੈਗਾ।
ਸਭ ਤੋਂ ਵੱਡੀ ਚੀਜ਼ ਆ ਨਾ ਦਾ ਜਿਹਦਾ ਉਹ ਸਫੇਦਾ ਵੱਢਿਆ, ਨਾ ਕਿਸੇ ਨੂੰ ਇਤਲਾਹ ਕੀਤੀ ਆ ਵੀ ਬਿਜਲੀ ਮਹਿਕਮੇ ਨੂੰ ਇਤਲਾਹ ਕਰੋ, ਬਿਜਲੀ ਬੋਰਡ ਨੂੰ ਇਤਲਾਹ ਕਰੋ, ਲਾਈਟ ਬੰਦ ਕਰਵਾਓ, ਫਿਰ ਜੋ ਪ੍ਰੋਸੈਸ ਹੈ ਫਿਰ ਸਫੇਦੇ ਨੂੰ ਵੱਢੋ ਤੁਸੀਂ।
ਹਾਂ।
ਬਿਨਾਂ ਕਿਸੇ ਨੂੰ ਦੱਸਿਆ, ਇਤਲਾਹ ਕੀਤੀ, ਸਫੇਦਾ ਵੱਢ ਦਿੱਤਾ।
ਇਹ ਤਾਰਾਂ ਦੇ ਉੱਪਰ ਅਜੇ ਵੀ ਪਿਆ ਆ।
ਬਿਲਕੁਲ ਜੀ, ਉਹ ਤੁਸੀਂ ਉੱਥੇ ਜਾ ਦੇਖੋ ਵੀਰ ਜੀ, ਤਾਰ ਅੜੀ ਹੈ ਜੀ, ਉੱਥੇ ਤਾਰ ਨਾ ਅੜਦੀ ਇਹ ਤਾਰ ਘਰਾਂ ਦੇ ਉੱਪਰ ਡਿੱਗਣੀ ਸੀ।
ਹਾਂ।
ਕਈਆਂ ਦੀ ਜਾਨ ਲੈ ਲੈਣੀ ਹੈ ਇਸ ਤਾਰ ਨੇ ਅੱਜ। ਉੱਥੇ ਉੱਥੋਂ ਖੁਦ ਜਾ ਕੇ ਦੇਖੋ, ਉੱਥੇ ਤਾਰ ਦੇ ਉੱਪਰ ਇੰਨੀ ਤਾਰ ਅੜੀ ਹੋਈ ਹੈ ਤਾਰਾਂ ਦੇ ਉੱਪਰ ਸਰ।
ਅਜੀਬ ਸਾਹਿਬ, ਇਹ ਕਿੰਨਾ ਨੁਕਸਾਨ ਹੋਇਆ ਤੇ ਲੋਕਾਂ ਦਾ ਤੇ ਬਿਜਲੀ ਬੋਰਡ ਦਾ ਕਿੰਨਾ ਨੁਕਸਾਨ ਹੋਇਆ ਤੇ ਹੋਰ ਵੱਡੀ ਘਟਨਾ ਵੀ ਵਾਪਰ ਸਕਦੀ ਹੈ ਇਹਦੇ ਨਾਲ?
ਬਿਲਕੁਲ ਜੀ, ਬਹੁਤ ਵੱਡੀ ਘਟਨਾ ਵਾਪਰ ਸਕਦੀ ਸੀਗੀ।
ਹਾਂ।
ਇਹ ਕੋਈ ਪਤਾ ਨਹੀਂ ਕਿਹੜੇ ਬੰਦੇ ਸੀਗੇ, ਉਹ ਸਫੈਦਾ ਵੱਢ ਰਹੇ ਸੀ ਅਣਗਹਿਲੀ ਨਾਲ, ਹਨਾ, ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਤੇ ਤਾਰਾਂ ਵੀ ਉਹ ਲਾਗੇ ਪੈਂਦੀਆਂ, ਸਫੈਦਾ ਜਾਣਾ ਕਿਹੜੇ ਪਾਸੇ ਨੂੰ ਹੈਗਾ, ਹਨਾ।
ਹਾਂ।
ਜਦੋਂ ਤਾਰਾਂ ਵੱਢੀਆਂ ਉਹਨਾਂ ਨੇ, ਜਦੋਂ ਸਫੈਦਾ ਵੱਢ ਰਹੇ ਸੀ ਤੇ ਸਫੈਦਾ ਨੂੰ ਕੰਟਰੋਲ ਨਹੀਂ ਹੋਇਆ ਤੇ ਸਫੈਦਾ ਟਾਈਮ ਦੇ ਉੱਪਰ ਪਿਆ ਤੇ ਉਹਦੇ ਨਾਲ ਸਾਰੀ ਜਿਹੜੀ ਸਪਲਾਈ ਪ੍ਰਭਾਵਿਤ ਹੋਣੀ ਹੋਣੀ ਸੀ।
ਹਾਂ।
ਉਹਦਾ ਹੋਰ ਕੀ ਆ ਵੀ ਜਿਹੜੀ ਆਪਣੀ ਹਾਈਵੇ ਸੀਗੀ ਉਹਦਾ ਬਚਾਅ ਤਾਂ ਹੋਇਆ ਵੀ ਉਹਦੇ ਲੱਗੇ ਕੇਬਲਾਂ ਦੇ ਉੱਤੇ ਤਾਰ ਪੈ ਗਈ ਆ ਕੇ।
ਤੇ ਸੜਕ
ਤੇ ਜੇ ਉਹ ਕਿਤੇ ਤਾਰ ਕੇਬਲਾਂ ਤੇ ਨਾ ਪੈਂਦੀ ਤੇ ਸਾਰਾ ਹਾਈਵੇ ਜਾਮ ਹੋ ਜਾਣਾ ਸੀਗਾ।
ਹਾਂ, ਨਹੀਂ, ਜਾਮ ਜੇ ਕਿਤੇ ਉੱਪਰ ਪੈ ਜਾਂਦੀ ਤਾਂ ਵੱਡਾ ਲੋਕਾਂ ਦੇ ਘਰ ਵੀ ਕਹਿੰਦੇ ਬੜਾ ਬੜਾ।
ਨੁਕਸਾਨ ਤਾਂ ਹੋਣਾ ਹੀ ਹੋਣਾ ਸੀ, ਉਹ ਤਾਂ ਹੈ ਹੀ ਹੈ।